ਦੇਖੋ, ਦਿਲਜੋਤ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ ਯੂਨੀਵਰਸਿਟੀ ਦੇ ਸਮੇਂ ਤੋਂ। ਦਿਲਜੋਤ ਇੱਕ ਭੋਲੀ ਭਾਲੀ ਕੁੜੀ ਸੀ ਜਿਹੜੀ ਇਹਨਾਂ ਨੇ, ਮੈਂ ਤਾਂ ਵਰਤੀ ਹੀ ਕਹੂੰਗਾ ਆਪਦੇ ਨਿੱਜੀ ਮੁਫਾਦਾਂ ਦੇ ਲਈ। ਦਿਲਜੋਤ ਦਾ ਜਿਹੜਾ ਕੁੱਲ ਮਸਲਾ ਹੈਗਾ ਵੀ ਇਹ ਭੋਲੀ ਭਾਲੀ ਸੀ, ਮੇਰਾ ਇੰਨਾ ਕੁ ਅੰਦਾਜ਼ਾ ਜ਼ਰੂਰ ਸੀਗਾ ਵੀ ਇਹ 2 ਕੁ ਸਾਲ ਹੀ ਕੱਟੂ, ਜਿੰਨਾ ਕਿ ਇਹਨਾਂ ਦੇ ਅੰਦਰ ਘੁੱਟਣ ਵਾਲਾ ਮਾਹੌਲ ਆ, ਵੀ ਉਸ ਤੋਂ ਬਾਅਦ ਵਾਪਸ ਆ ਜੂ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਉਹ ਐਡਾ ਵੱਡਾ, ਮਤਲਬ ਕਿ ਇਹਦੇ ਨਾਲ ਐਡਾ ਵੱਡਾ ਕਾਂਡ ਵਾਪਰ ਜੂਗਾ ਦਿਲਜੋਤ ਨਾਲ। ਜਿਵੇਂ ਹੁਣ ਇਹ ਜਗਦੀਸ਼ ਨਾਂ ਦਾ ਜਿਹੜਾ ਮੁੰਡਾ, ਇਹਦਾ ਮਤਲਬ ਕਿ 2024 ਦੇ ਵਿੱਚ ਜੂਨ ਜੁਲਾਈ ਦੇ ਵਿੱਚ ਆਪਣੇ ਪਹਿਲਾਂ ਵਾਲੇ ਵਿਆਹ ਤੋਂ ਮਤਲਬ ਕਿ ਇਹਦਾ ਕੋਈ ਤੋੜ ਵਿਛੋੜਾ ਹੁੰਦਾ, ਤੇ ਇਹ ਨਵੰਬਰ 2024 ਮਤਲਬ ਜਾਂ ਦਸੰਬਰ ਹੋਊਗੀ, ਉਸ ਦਰਮਿਆਨ ਹੀ ਮਤਲਬ ਕਿ ਦਿਲਜੋਤ ਨਾਲ ਵਿਆਹ ਕਰ ਲੈਂਦਾ। ਤੁਸੀਂ ਇਹ ਦੇਖੋ ਵੀ ਹੁਣ ਆਪਣੇ ਘਰੇ ਕੋਈ ਕੁੱਤਾ ਬਿੱਲਾ ਹੀ ਮਰ ਜੇ, ਅਸੀਂ ਉਹਦਾ ਵੀ ਸਾਲ 6 ਮਹੀਨੇ ਸੋਗ ਮਨਾਈ ਜਾਂਦੇ ਰਹਿੰਦੇ ਆ, ਤੇ ਉਹ ਬੰਦੇ ਨੇ 3-4 ਮਹੀਨਿਆਂ ਦੇ ਵਿੱਚ ਵਿੱਚ ਦੂਜਾ ਵਿਆਹ ਕਰਾ ਲਿਆ। ਵੀ ਇੰਨੀ ਕੁ ਤਾਂ ਇਹਨਾਂ ਦੀ ਆਪਦੇ ਨਿੱਜੀ ਰਿਸ਼ਤਿਆਂ ਨੂੰ ਲੈ ਕੇ ਹਮਦਰਦੀ ਹੁੰਦੀ ਹੈ ਜਾਂ ਸੰਵੇਦਨਸ਼ੀਲਤਾ ਆ ਗਈ, ਜਾਂ ਇੰਨੀ ਕੁ ਇਹਨਾਂ ਦੀ ਔਰਤਾਂ ਪ੍ਰਤੀ ਸੰਵੇਦਨਸ਼ੀਲਤਾ।
ਉਹ ਇਹੀ ਲਿਖਦੀ ਆ ਆਪਦੇ ਅੰਤਮ ਨੋਟ 'ਚ, ਜੇ ਉਹਨੇ ਲਿਖਿਆ, ਹਾਲਾਂਕਿ ਉਹ ਤੇ ਬਹੁਤ ਸਵਾਲ ਆ ਕਿ ਉਹਨੇ ਨਹੀਂ ਲਿਖਿਆ, ਵੀ ਇੱਥੇ ਮੈਂ ਬਹੁਤ ਖੁਸ਼ ਹਾਂ।
ਮਤਲਬ ਉੱਥੇ ਖੁਸ਼ ਹੁੰਦੀ ਤਾਂ ਇਹ ਵੀ ਤਾਂ ਸਵਾਲ ਆ ਨਾ ਵੀ ਉਹ ਖੁਦਕੁਸ਼ੀ ਕਾਹਤੋਂ ਕਰ ਗਈ ਫਿਰ? ਜੇ ਪਰਿਵਾਰ ਨਾਲੋਂ ਦੁਖੀ ਸੀ, ਫਿਰ 5 ਵਜੇ ਉਹਦੀ ਮਾਂ ਨਾਲ ਵੀਡੀਓ ਕਾਲ ਕਾਹਤੋਂ ਕਰ ਰਹੀ ਸੀ ਫਿਰ ਉਹ? ਦੇਖੋ, ਉਹ ਸਾਰੇ ਸਬੂਤ ਉਹਦੀ ਮਾਤਾ ਨੇ, ਦਿਲਜੋਤ ਦੀ ਨੇ ਉਹ ਪਬਲਿਕ ਕਰ ਦਿੱਤੇ, ਉਹ ਸਾਰਾ ਕੁਝ ਕਲੀਅਰ ਹੋ ਚੁੱਕਿਆ। ਦੇਖੋ, ਉਹ ਉਹਦੇ ਕੋਲੇ ਗੂਗਲ ਪੇ ਦੀਆਂ ਸਾਰੀਆਂ ਸਕਰੀਨਸ਼ਾਟ ਆ, ਹਨਾ। ਲਾਸਟ ਮੇਰਾ ਖਿਆਲ ਉਹਨੇ 2 ਦਸੰਬਰ ਜਾਂ 4 ਦਸੰਬਰ ਨੂੰ ਉਹਨੂੰ ਪੈਸੇ ਭੇਜੇ ਹੋਏ ਆ 2025 ਦੀ ਨੂੰ, ਤੇ ਮਤਲਬ ਕਿ 4 ਦਸੰਬਰ 4 ਜਨਵਰੀ ਨੂੰ ਉਹਦੀ ਮੌਤ ਹੋ ਜਾਂਦੀ ਆ। ਇਹ ਇੱਕ ਮਹੀਨੇ ਦੇ ਵਿੱਚ ਵਿੱਚ ਇਹੋ ਜਿਹਾ ਕੀ ਵਾਪਰ ਗਿਆ ਜਿਹੜੀ ਮਤਲਬ ਕਿ ਦਿਲਜੋਤ ਆਪਦੇ ਮਾਂ ਪਿਓ ਤੋਂ ਤੰਗ ਹੋ ਕੇ ਖੁਦਕੁਸ਼ੀ ਕਰ ਗਈ? ਇਹ ਤਾਂ ਸੋਚਣ ਵਾਲੀ ਗੱਲ ਆ ਨਾ। ਤੇ ਫਿਰ ਮਤਲਬ ਕਿ ਇਹ ਕਹਿੰਦੇ ਉਹਦੀ ਰਵਿੰਦਰ ਦਾ ਜਿਹੜੀ ਉਹ ਕੁੜੀ ਜਦੋਂ ਪਹਿਲੇ ਦਿਨ ਉਹਦੀ ਮੌਤ ਹੋਈ ਆ, ਥਾਣੇ ਦੇ ਵਿੱਚ ਜਿਹੜਾ ਬਿਆਨ ਦਿੱਤਾ ਉਹਨੇ ਆਪਦੀ ਜਥੇਬੰਦੀ ਦਾ ਨਾਂ ਲੈਤੇ ਬਿਨਾਂ ਬਚਾਅ ਕਰਦੇ ਹੋਏ ਉਹਨਾਂ ਨੇ ਸਾਰੇ ਦਾ ਸਾਰਾ ਭਾਂਡੇ ਦੀ ਮਾਂ ਸਿਰੇ ਭੰਨਤਾ ਦਿਲਜੋਤ ਦੀ ਦੇ ਮਗਰ, ਵੀ ਉਹ ਤਾਂ ਤੰਗ ਕਰਦੇ ਸੀਗੇ ਜੀ, ਕੋਈ ਪਤਾ ਲੈਣ ਨਹੀਂ ਆਏ।
ਉਹ ਦਿਲਜੋਤ ਨੂੰ ਵੀ ਕਹਿ ਰਹੀ ਆ ਜਥੇਬੰਦੀ ਵੀ ਇਹਦਾ ਤਾਂ ਸਾਡੇ ਨਾਲ ਸੰਬੰਧ ਕੋਈ ਨਹੀਂ ਸੀ। ਯੂਨੀਵਰਸਿਟੀ 'ਚ ਵੀ ਉਹਨਾਂ ਦੀ ਇੱਕ ਬੁਲਾਰੀ ਆ ਲੜਕੀ ਜਿਹੜੀ ਬਹੁਤ ਮਸ਼ਹੂਰ ਆ ਲੋਕਾਂ ਨੂੰ ਸਵਾਲ ਪੁੱਛਣ ਦੇ ਲਈ, ਉਹ ਪਹਿਲਾਂ ਤਾਂ ਸਵਾਲਾਂ ਤੋਂ ਭੱਜੀ ਗਈ ਤੇ ਹੁਣ ਉਹਨੇ ਵੀ ਕਹਿਤਾ ਵੀ ਇਹਦਾ ਤਾਂ ਕੋਈ ਸੰਬੰਧ ਹੀ ਨਹੀਂ ਸੀ।
ਦੇਖੋ ਵੀ ਇਹਨਾਂ ਲਈ ਤਾਂ ਇੱਕੋ ਹੀ ਸ਼ਬਦ ਵਧੀਆ ਹਨਾ ਵੀ ਇਹ ਸੁਖਵਿੰਦਰ ਦੇ ਚਾਬੀ ਵਾਲੇ ਬਾਂਦਰ ਨੇ ਸਾਰੇ ਇਹ। ਉਹ ਜਿਵੇਂ ਚਾਬੀ ਦੇਊਗਾ ਇਹ ਉਵੇਂ ਨੱਚਣਗੇ ਸਾਰੇ ਜਾਣੇ।
ਲੁਧਿਆਣੇ ਦੀ ਇੱਕ ਡਾਕਟਰ ਆ ਜਿਹੜੀ ਕਲਪਨਾ ਦੇ ਹੱਕ ਦੇ ਵਿੱਚ ਬੋਲੀ ਹੈ ਫੇਸਬੁੱਕ ਦੀਆਂ ਪੋਸਟਾਂ ਪੜ੍ਹਨ ਤੋਂ ਬਾਅਦ। ਇਹਨਾਂ ਨੇ ਕੀ ਕੀਤਾ, ਉਹਦੇ ਬਾਪ ਨੂੰ ਫੋਨ ਕਰਵਾਏ ਕਿ ਤੇਰੀ ਕੁੜੀ ਦਾ ਸਾਨੂੰ ਸਾਰਾ ਪਤਾ ਕਿੱਥੇ ਰਹਿੰਦੀ ਹੈ, ਤੂੰ ਇਹ ਨਾ ਸਮਝੀ ਕਿ ਕੋਈ ਸੇਫਟੀ ਸੂਫਟੀ ਹੁੰਦੀ ਹੈ, ਬਲਾਤਕਾਰ ਮਿੰਟ 'ਚ ਹੀ ਹੋ ਜਾਂਦੇ ਹੁੰਦੇ ਆ। ਮਤਲਬ ਵੀ ਇਹ ਇਸ ਤਰ੍ਹਾਂ ਦੇ ਕ੍ਰਿਮੀਨਲ ਨੇ।
ਇੱਕ ਕੁੜੀ ਕਹਿੰਦੀ ਆ ਕਿ ਮੇਰੇ ਨਾਲ ਲਗਾਤਾਰ ਇਸ ਜਥੇਬੰਦੀ ਦੇ ਵਿੱਚ ਸ਼ੋਸ਼ਣ ਹੋਇਆ, ਤੇ ਤੁਹਾਡਾ ਵੀ ਭਾਸ਼ਣ ਇਹ ਆ ਵੀ ਇਹ ਜਥੇਬੰਦੀ ਘੱਟ ਗੁੰਡਿਆਂ ਦਾ ਗੈਂਗ ਵੱਧ ਆ।
ਜੇ ਕੋਈ ਸੁਖਵਿੰਦਰ ਇਹਨਾਂ ਦਾ ਜਿਹੜਾ ਲੀਡਰ ਆ ਉਹ ਡਿਕਟੇਟਰ ਹੈ ਇੱਕ ਤਰ੍ਹਾਂ ਦਾ, ਉਹਦੇ ਖਿਲਾਫ ਕੋਈ ਵੀ ਕੁਛ ਵੀ ਕੋਈ ਗੱਲ ਕਰਦਾ ਤਾਂ ਉਹਦੇ ਤੇ ਉਹ ਖਾਰ ਖਾਂਦਾ ਬਹੁਤ ਜ਼ਿਆਦਾ। ਫਿਰ ਉਹਨੂੰ ਜਾਂ ਤਾਂ ਸਿੱਧੇ ਤਰੀਕੇ ਨਾਲ ਜਥੇਬੰਦੀ ਤੋਂ ਲਾਂਭੇ ਕਰਦਾ, ਜਾਂ ਫਿਰ ਉਹ ਕੀ ਕਰਦਾ, ਜੇ ਉਹਨੂੰ ਪਤਾ ਲੱਗੇ ਵੀ ਬੰਦਾ ਐਂ ਤਾਂ ਜਾਣ ਵਾਲਾ ਹੈ ਨਹੀਂ, ਉਸ ਬੰਦੇ ਦੀ ਇੱਕ ਇਮੇਜ ਕ੍ਰੀਏਟ ਕਰਦਾ, ਇੱਕ ਬੁਰੀ ਇਮੇਜ ਵੀ ਇਹ ਤਾਂ ਐਂ ਆ, ਇਹ ਉਵੇਂ ਆ, ਉਸ ਤਰੀਕੇ ਨਾਲ ਮਤਲਬ ਕਿ ਉਹਦੀ ਹਮਦਰਦੀ ਜ਼ੀਰੋ ਕਰ ਦਿੰਦਾ ਉਹ ਬਾਕੀ ਕਾਡਰਾਂ ਦੇ ਵਿੱਚ, ਤੇ ਫਿਰ ਉਹਨੂੰ ਲਾਂਭੇ ਕਰਦਾ ਉਹ ਇੱਕ ਬਹੁਤ ਸਿਸਟਮੈਟਿਕ ਢੰਗ ਨਾਲ। ਇਹ ਉਸ ਚੀਜ਼ ਦਾ ਮਾਹਿਰ ਆ ਉਹ ਬੰਦਾ।
ਇਹ ਕੋਈ ਇਨਕਲਾਬ ਕਰਨ ਤਾਂ ਨਿਕਲੇ ਹੋਏ ਹੈ ਨਹੀਂਗੇ, ਇਹ ਤਾਂ ਮਤਲਬ ਇੱਕ ਮੀਆਂ ਬੀਵੀ ਦੀ ਜਿਹੜੀ NGO ਹੈ ਇੱਕ ਤਰ੍ਹਾਂ ਦੀ, ਤੇ ਉਹਦੇ ਯਾਨੀ ਉਹਦੇ ਰਾਹੀਂ ਫਿਰ ਇਹ ਮਤਲਬ ਕਿ ਇਨਕਲਾਬ ਦਾ ਜਿਹੜਾ ਡਾਂਕਾ ਪਿੱਟ ਕੇ ਇਹ ਨੌਜਵਾਨ, ਭੋਲੇ ਭਾਲੇ ਨੌਜਵਾਨ ਮੁੰਡੇ ਕੁੜੀਆਂ ਨੂੰ ਜਿਹੜੇ ਖਾਸ ਕਰ 17 ਤੋਂ 20 ਸਾਲ ਦੇ ਵਿੱਚ ਹੋਣ, ਉਹ ਇੱਕ ਏਜ ਇਹਨਾਂ ਦਾ ਹੁੰਦਾ ਪਰਟੀਕੂਲਰ, ਉਹਨੂੰ ਟਾਰਗੇਟ ਕਰਦੇ ਆ ਤੇ ਉਹਨਾਂ ਤੋਂ ਫਿਰ ਫੰਡ ਇਕੱਠਾ ਕਰਾਉਂਦੇ ਆ ਜੀ, ਜੋ ਵੀ ਆ ਉਹਨਾਂ ਦੇ ਫਿਰ ਘਰੋਂ ਵੀ ਇਹਨਾਂ ਦਾ ਇਹ ਵੀ ਜ਼ੋਰ ਹੁੰਦਾ ਕਿ ਤੁਸੀਂ ਆਪ ਦਾ ਜਿਹੜਾ ਪੁਲ ਤਾਂ ਤੋੜਨੀ ਤੋੜਨਾ, ਪੁਰਾਣੀ ਜਿਹੜੀ ਆਪਣੀ ਤੁਹਾਡੀ ਬਣਦੀ ਜਾਇਦਾਦ ਉਹ ਵੀ ਇੱਧਰ ਲੈ ਕੇ ਆਓ।
ਬਹੁਤ ਲੋਕ ਆ ਯਾਰ ਜਿਹੜੇ ਬਹੁਤ ਮੈਂ ਦੇਖਿਆ ਸੰਸਥਾ ਤੋਂ ਅੱਡ ਹੋ ਜਾਂਦੇ ਆ, ਤਕੜੇ ਬਹੁਤ ਆ, ਚੰਗੇ ਅਹੁਦਿਆਂ ਤੇ ਵੀ ਆ, ਫਿਰ ਵੀ ਜੁਰਤ ਕਿਉਂ ਨਹੀਂ ਪੈਂਦੀ ਬਹੁਤੇ ਲੋਕਾਂ ਦੀ, ਕਿਉਂ ਬੋਲਦੇ ਹੀ ਨਹੀਂ ਕੁਛ?
ਦੇਖੋ, ਜਿਹੜਾ ਇਹਨਾਂ ਦੇ ਵਿੱਚ ਰਹਿ ਕੇ ਸਾਨੂੰ ਜਿੰਨਾ ਕੁ ਮੈਂ ਜਾਣਦਾ, ਉਹਦੇ ਵਿੱਚ ਇਹ ਆ ਵੀ ਇੱਕ ਤਾਂ ਇਹ ਐਂ ਹੁੰਦਾ ਵੀ ਬੰਦੇ ਦੀਆਂ ਕੁਝ ਘਾਟਾਂ ਕਮਜ਼ੋਰੀਆਂ ਤਾਂ ਹੁੰਦੀਆਂ, ਉਹਦੇ ਵਿੱਚੋਂ ਇਹ ਸੁਖਵਿੰਦਰ ਕੀ ਕਰਦਾ ਵੀ ਇਸ ਕਿਸਮ ਦਾ ਇਹ ਬਹੁਤ ਚਲਾਕ ਆ, ਉਹਦੇ ਵਿੱਚੋਂ ਇਹ ਬੰਦੇ ਤੋਂ ਪਹਿਲਾਂ ਹੀ ਕੁਛ ਨਾ ਕੁਛ ਮਤਲਬ ਕਿ ਆਪਦੀ ਆਤਮ ਆਲੋਚਨਾ ਆਪਾਂ ਕਹਿ ਦਈਏ ਵੀ ਉਹ ਲਿਖਾ ਕੇ ਰੱਖਦਾ ਇਹ ਵੀ ਮੈਂ ਇਹ ਗਲਤੀ ਕੀਤੀ ਹੈ ਤਾਂ ਮੈਂ ਮਤਲਬ ਕਿ ਅੱਗੇ ਤੋਂ ਇਹ ਨਹੀਂ ਕਰਾਂਗੇ ਇਸ ਤਰ੍ਹਾਂ ਦਾ। ਉਹ ਫਿਰ ਉਸ ਆਤਮ ਆਲੋਚਨਾ ਦਾ ਜਿਹੜਾ ਹੁੰਦਾ ਉਹਦੇ ਬਿਹਾਫ ਤੇ ਉਸ ਬੰਦੇ ਨੂੰ ਲਗਾਤਾਰ ਫਿਰ ਮਤਲਬ ਕਿ ਆਪਾਂ ਕਹਿ ਦਈਏ ਵੀ ਕੰਟਰੋਲ ਕਰਦਾ ਉਹ ਇੱਕ ਤਰੀਕੇ ਨਾਲ, ਹਨਾ। ਫਿਰ ਉਹ ਬੰਦਾ ਉਹਨੂੰ ਐ ਹੁੰਦਾ ਵੀ ਯਾਰ ਜੇ ਉਹ ਉਹਨੂੰ ਕਹਿ ਦਿੰਦਾ ਫਿਰ ਇਹ ਵੀ ਜੇ ਤੂੰ ਬੋਲਿਆ ਤਾਂ ਫਿਰ ਆਹ ਤੇਰੇ ਬਾਹਰ ਆਊਗਾ ਚਿੱਠਾ ਸਾਰਾ, ਫਿਰ ਇਸ ਤਰੀਕੇ ਨਾਲ ਬੰਦੇ ਨੂੰ ਚੁੱਪ ਕਰਾਉਂਦਾ ਇਹ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਇੱਕ ਮਸਲਾ ਦਿਲਜੋਤ ਸ਼ਰਮਾ ਦਾ ਲਗਾਤਾਰ ਸਾਡੇ ਵਿੱਚ ਚਰਚਾ ਦਾ ਵਿਸ਼ਾ ਤੇ ਵਿਸ਼ਾ ਹੋਣਾ ਵੀ ਚਾਹੀਦਾ। ਇੱਕ ਯਾਰ ਵਕੀਲ ਕੁੜੀ ਜਿਹਤੇ ਕਿਹਾ ਜਾ ਰਿਹਾ ਕਿ ਉਹਨੇ ਖੁਦਕੁਸ਼ੀ ਕਰ ਲਈ, ਪਰ ਘਰਦਿਆਂ ਦਾ ਇਲਜ਼ਾਮ ਆ ਕਿ ਨਹੀਂ ਇਹ ਕਤਲ ਹੈ, ਤੇ ਖੁਦਕੁਸ਼ੀ ਵੀ ਜੇ ਕੀਤੀ ਆ ਤਾਂ ਕਿਹਨਾਂ ਨੇ ਉਹਨੂੰ ਮਜਬੂਰ ਕੀਤਾ? ਇੱਕ ਜਥੇਬੰਦੀ ਲਗਾਤਾਰ ਚਰਚਾ ਦੇ ਵਿੱਚ ਆ, ਉਹ ਜਥੇਬੰਦੀ ਦਾ ਨਾਂ ਲਲਕਾਰ ਹੈ। ਮੇਰੇ ਨਾਲ ਜਿਹੜੇ ਸ਼ਖਸ ਨੇ ਬਾਈ ਨੇ, ਇਹਨਾਂ ਨੇ ਇਸ ਜਥੇਬੰਦੀ 'ਚ ਕੰਮ ਕੀਤਾ ਤੇ ਬਾਅਦ 'ਚ ਛੱਡਿਆ। ਮੈਂ ਇਹਨਾਂ ਦੀ ਯਾਤਰਾ ਤੋਂ ਹੀ ਸਮਝਦਾ। ਬਾਈ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਜਿੰਦਰ ਜਿੰਦਾ ਵੀਰੇ। ਮੈਂ ਤਕਰੀਬਨ 2016-17 ਦੇ ਤੋਂ ਲੈ ਕੇ ਹੁਣ ਤੱਕ 2023 22-23 ਤੱਕ ਇਹਨਾਂ ਦੇ ਨਾਲ ਜੁੜਿਆ ਰਿਹਾ, ਕੰਮ ਕਰਦਾ ਰਿਹਾ।
ਤੁਸੀਂ ਪਹਿਲਾਂ ਤਾਂ ਜੁੜੇ ਕਿਵੇਂ ਇਸ ਸੰਸਥਾ ਦੇ ਨਾਲ?
ਇਹਨਾਂ ਨਾਲ ਜਿਵੇਂ ਇਹ ਸੀ, ਅਸੀਂ ਪਿੰਡ ਲਾਇਬ੍ਰੇਰੀ ਸ਼ੁਰੂ ਕੀਤੀ ਸੀ ਪਿੰਡ ਦੇ ਵਿੱਚ, ਤੇ ਉਹ ਲਾਇਬ੍ਰੇਰੀ ਦੇ ਵਿੱਚ ਕਰਦੇ ਕਰਾਉਂਦੇ ਫਿਰ ਅਸੀਂ ਸੈਮੀਨਾਰ ਵਗੈਰਾ ਰੱਖਣ ਲੱਗ ਗਏ ਵੱਖ-ਵੱਖ ਬੁਲਾਰਿਆਂ ਦੇ, ਜੋ ਅਸੀਂ ਜਨਤਕ ਤੌਰ 'ਤੇ ਬੁਲਾਰੇ ਉਦੋਂ ਇੰਨਾ ਨਹੀਂ ਸੀ ਪਤਾ ਹੁੰਦਾ ਜਥੇਬੰਦੀ ਕੀ ਆ ਜਾਂ ਕਿਵੇਂ ਨਹੀਂ। ਉਹ ਬਸ ਉਹ ਪਹਿਲਾਂ ਤਰਕਸ਼ੀਲ ਸੁਸਾਇਟੀ ਦੇ ਕੁਛ ਅਸੀਂ ਲੈਕਚਰ ਵਗੈਰਾ ਕਰਾਏ, ਉਹਨਾਂ ਦੇ ਦਰਮਿਆਨ ਹੀ ਸਾਡਾ ਇਹਨਾਂ ਦੇ ਇੱਕ ਬੰਦਾ ਗਾ ਸ਼ਿੰਦਰਪਾਲ, ਬਠਿੰਡੇ ਤੋਂ ਹੀ ਆ ਉਹ ਵੀ, ਤੇ ਉਹਦੇ ਨਾਲ ਸਾਡਾ ਕੋਈ ਸੰਪਰਕ ਹੋਇਆ ਭਗਤ ਸਿੰਘ, ਤੇ ਅਸੀਂ ਉਹਦਾ ਲੈਕਚਰ ਕਰਾਇਆ, ਬਸ ਉਹਦੇ ਥਰੂ ਅਸੀਂ ਫਿਰ ਇੱਧਰ ਜਥੇਬੰਦੀ 'ਚ ਮੈਂ ਜੁੜ ਗਿਆ ਸੀ।
ਕਿੰਨਾ ਚਿਰ ਤੁਸੀਂ ਕੰਮ ਕਰਿਆ ਲਗਾਤਾਰ ਇੱਥੇ?
ਮੈਂ 2 ਸਾਲ ਪਿੰਡ ਕੀਤਾ ਹੋਊ, ਉਸ ਤੋਂ ਬਾਅਦ ਫਿਰ ਜਾਨੀ ਮੈਂ ਦਫ਼ਤਰ ਚਲਿਆ ਗਿਆ ਸੀ ਰਾਏਕੋਟ ਇਹਨਾਂ ਦੇ, ਉੱਥੇ ਰਿਹਾ ਹੋਊਂਗਾ 5-7 ਮਹੀਨੇ, ਤੇ ਫਿਰ 2019 'ਚ ਮੈਂ ਜਾਨੀ ਪੰਜਾਬੀ ਯੂਨੀਵਰਸਿਟੀ ਪਟਿਆਲੇ ਚਲਾ ਗਿਆ ਸੀ। ਪਟਿਆਲੇ ਮੈਂ 19 ਤੋਂ 22-23 ਦੇ ਤਕਰੀਬਨ ਮੈਂ ਕੰਮ ਕੀਤਾ ਉੱਥੇ।
ਤੁਹਾਡੇ ਲਈ ਵੀ ਇਹੀ ਡਾਇਲੌਗ ਸੀ ਵੀ ਪੁਰਾਣੇ ਪੁਲ ਤੋੜ ਕੇ ਆਏ ਹੋ?
ਹਾਂ, ਉਹ ਤਾਂ ਦੇਖੋ ਜਿਵੇਂ ਹੁਣ ਪਹਿਲਾਂ ਜਿਹੜਾ ਸ਼ੁਰੂਆਤੀ ਦੌਰ ਦੇ ਵਿੱਚ ਹੁੰਦਾ ਵੀ ਬੰਦਾ ਖੁਦ ਵੀ ਦੁਬਿਧਾ ਦੇ ਵਿੱਚ ਹੁੰਦਾ ਕੀ ਹੈ, ਨਵਾਂ ਨਵਾਂ ਸਾਰਾ ਕੁਝ ਦੇਖਿਆ ਹੁੰਦਾ, ਤੇ ਉਦੋਂ ਸਾਡਾ ਵੀ ਇਹੀ ਹੁੰਦਾ ਸੀ, ਮਤਲਬ ਕਿ ਸਾਡੇ ਨਾਲ ਵੀ ਸਾਰਾ ਕੁਝ ਜੋ ਸਕੂਲਿੰਗ ਹੁੰਦੀ ਹੁੰਦੀ ਸੀ, ਉਹਦੇ ਵਿੱਚ ਵੀ ਇਹੀ ਹੁੰਦਾ ਸੀ ਵੀ ਜੋ ਸਮਾਜ ਆ ਉਹ ਬਹੁਤ ਭੈੜੀ ਚੀਜ਼ ਆ, ਤੇ ਮਤਲਬ ਕਿ ਜੋ ਮਾਂ ਪਿਓ ਉਹ ਇਨਕਲਾਬ ਦੇ ਵਿੱਚ ਸਭ ਤੋਂ ਰਾਹ ਦੇ ਵਿੱਚ ਸਭ ਤੋਂ ਵੱਡਾ ਰੋੜਾ ਆ, ਤੇ ਇਹਨਾਂ ਨੂੰ ਤੁਸੀਂ ਲਾਂਭੇ ਕਰਕੇ ਆਓ। ਪੁਰਾਣੇ ਪੁਲਿਸ ਜਿਹੜੇ ਹੈਗੇ ਉਹ ਜਿਹੜਾ ਦਿੰਦੇ ਆ ਡਾਇਲੋਗ ਵੀ ਤੋੜ ਕੇ ਆਓ ਤੇ ਫੇਰ ਹੀ ਤੁਹਾਡਾ ਕੁਝ ਹੋ ਸਕਦਾ।
ਮੈਂ ਇਹ ਸੁਣਿਆ ਸੀ ਨਾ ਵੀ ਕੁੜੀਆਂ ਲਈ ਇਹ ਜ਼ਿਆਦਾ ਹੁੰਦਾ ਡਾਇਲੌਗ।
ਨਹੀਂ, ਇਹ ਸਾਰਿਆਂ ਲਈ ਹੁੰਦਾ, ਇਹ ਇਕੱਲੀਆਂ ਕੁੜੀਆਂ ਪਾਰਟੀਕੂਲਰ ਕੁੜੀਆਂ ਲਈ ਨਹੀਂ। ਮਤਲਬ ਕਿ ਜੋ ਵੀ ਕਾਡਰ ਇਹਦੇ ਵਿੱਚ ਆਉਂਦਾ ਜਥੇਬੰਦੀ ਦੇ ਵਿੱਚ, ਉਹਨੂੰ ਇਹ ਕਨਵਿੰਸ ਕਰਾਈ ਜਾਂਦਾ ਇਹ ਬੋਲ ਕੇ।
ਕਾਰਨ ਕੀ ਹੁੰਦਾ, ਪਰਿਵਾਰ ਨਾਲੋਂ ਇੰਨਾ ਜ਼ਿਆਦਾ ਕਿਉਂ ਤੋੜਿਆ ਜਾਂਦਾ ਬੰਦੇ?
ਦੇਖੋ, ਇਹਨਾਂ ਦਾ ਜਿਹੜਾ ਮੁੱਖ ਆਪਾਂ ਕਹਿ ਦਈਏ ਮੰਤਵ ਆ, ਉਹ ਇਹੀ ਆ ਵੀ ਜਿੰਨੇ ਵੱਧ ਤੋਂ ਵੱਧ ਹੋਲ ਟਾਈਮਰ ਸਾਡੇ 'ਚ ਆਉਣ, ਉਹ ਸਾਡੇ ਲਈ ਬੈਨੀਫੀਸ਼ੀਅਲ ਹੋਣਗੇ, ਹਨਾ। ਉਹਦੇ ਵਿੱਚੋਂ ਬੈਨੀਫੀਸ਼ੀਅਲ ਇਹ ਆ, ਮਤਲਬ ਕਿ ਹਮਦਰਦ ਇੱਕ ਤਰੀਕੇ ਨਾਲ ਘੱਟ ਕੰਮ ਕਰਦਾ, ਹੋਲ ਟਾਈਮਰ ਮਤਲਬ ਕਿ 24 ਘੰਟੇ ਇਹਨਾਂ ਲਈ ਹਾਜ਼ਰ ਰਹਿੰਦਾ, ਉਹ ਇਹ ਸੁਖਵਿੰਦਰ ਦੀ ਨਮਤਾ ਦੀ ਚਾਕਰੀ ਲਈ। ਉਹ ਫਿਰ ਇਹਨਾਂ ਨੂੰ ਐ ਹੁੰਦਾ ਵੀ ਜਿੰਨਾ ਸਾਡਾ ਇਹ ਲੰਬਾ ਹੋਊਗਾ ਸਾਰਾ ਸਿਸਟਮ, ਓਨਾ ਸਾਡੇ ਲਈ ਜ਼ਿਆਦਾ ਫੰਡ ਆਊਗਾ, ਓਨਾ ਸਾਨੂੰ ਮਤਲਬ ਕਿ ਸੌਖਾ ਰਹੂਗਾ ਐਸੀ ਕਰਨੀ। ਮਤਲਬ ਕਿ ਇਨਕਲਾਬ ਲਈ ਉਹ ਵੱਖਰੀ ਗੱਲ ਹੈ ਵੀ ਇਨਕਲਾਬ ਲਈ ਤਾਂ ਜ਼ਰੂਰੀ ਹੈਗੇ ਆ, ਪਰ ਉਹ ਹੁਣ ਇਹ ਤਾਂ ਕੁਝ ਹੋਰ ਕਰ ਰਹੇ ਆ ਨਾ ਇਨਕਲਾਬ ਦੇ ਨਾਂ ਤੇ। ਉਹ ਤਾਂ ਉਵੇਂ ਹੀ ਆ ਵੀ ਜਿੱਦਾਂ ਆਮ ਆਦਮੀ ਪਾਰਟੀ ਭਗਤ ਸਿੰਘ ਦਾ ਨਾਂ ਲੈ ਕੇ ਮਤਲਬ ਕਿ ਸੱਤਾ ਦੇ ਵਿੱਚ ਆਈ ਆ, ਆਪਦਾ ਸਾਰਾ ਕੁਝ ਕਰੀ ਜਾਂਦੀ ਆ, ਉਹ ਲੋਕਾਂ ਲਈ ਤਾਂ ਕੁਝ ਨਹੀਂ ਉਹਨਾਂ ਦਾ। ਉਵੇਂ ਹੀ ਇਹ ਹੈ, ਇਹ ਵੀ ਇਨਕਲਾਬ ਦਾ ਨਾਂ ਲੈ ਕੇ ਫੰਡ ਇਕੱਠਾ ਕਰਦੇ ਆ, ਐਸੀ ਕਰਦੇ ਆ।
ਕਲਪਨਾ ਨਾਂ ਦੀ ਕੁੜੀ ਸਾਹਮਣੇ ਆਉਂਦੀ ਆ, ਮਾਫ ਕਰੋ ਸਾਨੂੰ ਵੀ ਲੇਟ ਪਤਾ ਲੱਗਦਾ ਇਹ ਗੱਲਾਂ ਨੂੰ, ਸਾਨੂੰ ਹੁਣ ਪਤਾ ਲੱਗਿਆ ਉਹ ਸਾਰੇ ਕੇਸ ਦਾ। ਇੱਕ ਕੁੜੀ ਕਹਿੰਦੀ ਆ ਕਿ ਮੇਰੇ ਨਾਲ ਲਗਾਤਾਰ ਇਸ ਜਥੇਬੰਦੀ ਦੇ ਵਿੱਚ ਸ਼ੋਸ਼ਣ ਹੋਇਆ, ਤੇ ਤੁਹਾਡਾ ਵੀ ਭਾਸ਼ਣ ਇਹ ਆ ਵੀ ਇਹ ਜਥੇਬੰਦੀ ਘੱਟ ਗੁੰਡਿਆਂ ਦਾ ਗੈਂਗ ਵੱਧ ਆ। ਆਏ ਇੰਨੇ ਲੋਕ ਇੱਕੇ ਦਮ ਪਹਿਲਾਂ ਇੱਕ ਲੜਕੇ ਦੀ ਖੁਦਕੁਸ਼ੀ, ਕਿਉਂ ਖਫਾ ਹੋ ਰਹੇ ਆ?
ਦੇਖੋ, ਜਿਹੜਾ ਇਹਨਾਂ ਦੇ ਵਿੱਚ ਮੈਂ ਰਹਿ ਕੇ ਦੇਖਿਆ, ਦੇਖੋ ਇਹਨਾਂ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਵੀ ਜਮਹੂਰੀਅਤ ਨਾਂ ਦੀ ਕੋਈ ਚੀਜ਼ ਹੁੰਦੀ ਆ, ਉਹ ਤਾਂ ਹੈ ਨਹੀਂ। ਜੇ ਕੋਈ ਸੁਖਵਿੰਦਰ ਇਹਨਾਂ ਦਾ ਜਿਹੜਾ ਲੀਡਰ ਆ ਉਹ ਡਿਕਟੇਟਰ ਹੈ ਇੱਕ ਤਰ੍ਹਾਂ ਦਾ, ਉਹਦੇ ਖਿਲਾਫ ਕੋਈ ਵੀ ਕੁਛ ਵੀ ਕੋਈ ਗੱਲ ਕਰਦਾ ਤਾਂ ਉਹਦੇ ਤੇ ਉਹ ਖਾਰ ਖਾਂਦਾ ਬਹੁਤ ਜ਼ਿਆਦਾ। ਫਿਰ ਉਹਨੂੰ ਜਾਂ ਤਾਂ ਸਿੱਧੇ ਤਰੀਕੇ ਨਾਲ ਜਥੇਬੰਦੀ ਤੋਂ ਲਾਂਭੇ ਕਰਦਾ, ਜਾਂ ਫਿਰ ਉਹ ਕੀ ਕਰਦਾ, ਜੇ ਉਹਨੂੰ ਪਤਾ ਲੱਗੇ ਵੀ ਬੰਦਾ ਐਂ ਤਾਂ ਜਾਣ ਵਾਲਾ ਹੈ ਨਹੀਂ, ਜਾਂ ਜੇ ਮੈਨੂੰ ਸਿੱਧਾ ਕਰੂੰਗਾ ਤਾਂ ਬਾਕੀ ਲੋਕਾਂ ਦੇ ਮਨਾਂ ਦੇ ਕਾਡਰ ਦੇ ਮਨ ਦੇ ਵਿੱਚ ਵੀ ਕੋਈ ਮੇਰੀ ਮਾੜੀ ਇਮੇਜ ਬਣੂ, ਫਿਰ ਉਹ ਕੀ ਕਰਦਾ, ਬਾਕੀ ਕਾਡਰਾਂ ਦੇ ਮੂਹਰੇ ਉਹਦੇ ਪਿੱਠ ਪਿੱਛੇ ਉਸ ਬੰਦੇ ਦੀ ਇੱਕ ਇਮੇਜ ਕ੍ਰੀਏਟ ਕਰਦਾ, ਇੱਕ ਬੁਰੀ ਇਮੇਜ ਵੀ ਇਹ ਤਾਂ ਐਂ ਆ, ਇਹ ਉਵੇਂ ਆ। ਉਸ ਤਰੀਕੇ ਨਾਲ ਮਤਲਬ ਕਿ ਉਹਦੀ ਹਮਦਰਦੀ ਜ਼ੀਰੋ ਕਰ ਦਿੰਦਾ ਉਹ ਬਾਕੀ ਕਾਡਰਾਂ ਦੇ ਵਿੱਚ, ਤੇ ਫਿਰ ਉਹਨੂੰ ਲਾਂਭੇ ਕਰਦਾ ਉਹ ਇੱਕ ਬਹੁਤ ਸਿਸਟਮੈਟਿਕ ਢੰਗ ਨਾਲ। ਇਹ ਉਸ ਚੀਜ਼ ਦਾ ਮਾਹਿਰ ਆ ਉਹ ਬੰਦਾ।
ਤੁਸੀਂ ਅੱਡ ਹੋਣ ਦਾ ਫੈਸਲਾ ਕਿਉਂ ਕਰਿਆ ਤੇ ਕਿੰਨਾ ਕੁ ਔਖਾ ਸੀ?
ਜਿਵੇਂ ਫੈਸਲਾ ਤਾਂ ਦੇਖੋ ਆਉਣਾ ਵੀ ਔਖਾ ਹੁੰਦਾ ਬੰਦੇ ਨੂੰ, ਉਹ ਚੀਜ਼ਾਂ ਪੁਰਾਣੀਆਂ ਸਾਰੀਆਂ ਹੁਣ 25-30 ਸਾਲ ਬੰਦਾ ਇਸੇ ਸਮਾਜ ਦੇ ਵਿੱਚ ਵਿਚਰਦੇ ਆ, ਇੱਕ ਚਾਹੇ ਰੂੜੀਵਾਦੀ ਕਹਿ ਲਓ ਉਹਨੂੰ, ਕੁਝ ਵੀ ਕਹਿ ਲਓ ਹਨਾ, ਆਰਥੋਡਾਕਸ ਕਹਿ ਲਓ, ਉਹ ਚੀਜ਼ਾਂ ਨੂੰ ਤੋੜਨਾ ਵੀ ਉਨਾ ਹੀ ਕਠਿਨ ਹੁੰਦਾ, ਤੇ ਉਧਰੋਂ ਟੁੱਟ ਕੇ ਇੱਧਰ ਦੁਬਾਰਾ ਵਾਪਸ ਆਉਣਾ ਉਹ ਵੀ ਉਨਾ ਹੀ ਕਠਿਨ ਹੁੰਦਾ। ਸਾਡੇ ਲਈ ਬਹੁਤ ਮਤਲਬ ਕਿ ਦੁਖਦਾਈ ਸੀ ਇਹ, ਅਸੀਂ ਡਿਪਰੈਸ਼ਨ 'ਚ ਰਹੇ ਹਾਂ ਬਹੁਤ ਸਾਰੇ ਬੰਦੇ।
ਬਹੁਤ ਤੰਗ ਰਹੇ ਆ ਉਹਨਾਂ ਦਿਨਾਂ ਦੇ ਵਿੱਚ। ਤੇ ਪਰ ਸਾਨੂੰ ਇਹ ਜਦੋਂ ਇਹ ਪਤਾ ਲੱਗ ਗਿਆ ਵੀ ਇਹ ਕੋਈ ਇਨਕਲਾਬ ਕਰਨ ਤਾਂ ਨਿਕਲੇ ਹੋਏ ਹੈ ਨਹੀਂਗੇ, ਇਹ ਤਾਂ ਮਤਲਬ ਇੱਕ ਮੀਆਂ ਬੀਵੀ ਦੀ ਜਿਹੜੀ NGO ਹੈ ਇੱਕ ਤਰ੍ਹਾਂ ਦੀ, ਤੇ ਉਹਦੇ ਯਾਨੀ ਉਹਦੇ ਰਾਹੀਂ ਫਿਰ ਇਹ ਮਤਲਬ ਕਿ ਇਨਕਲਾਬ ਦਾ ਜਿਹੜਾ ਡੰਕਾ ਪਿੱਟ ਕੇ ਇਹ ਨੌਜਵਾਨ, ਭੋਲੇ ਭਾਲੇ ਨੌਜਵਾਨ ਮੁੰਡੇ ਕੁੜੀਆਂ ਨੂੰ ਜਿਹੜੇ ਖਾਸ ਕਰ 17 ਤੋਂ 20 ਸਾਲ ਦੇ ਵਿੱਚ ਹੋਣ, ਉਹ ਇੱਕ ਏਜ ਇਹਨਾਂ ਦਾ ਹੁੰਦਾ ਪਾਰਟੀਕੂਲਰ, ਉਹਨੂੰ ਟਾਰਗੇਟ ਕਰਦੇ ਆ ਤੇ ਉਹਨਾਂ ਤੋਂ ਫਿਰ ਫੰਡ ਇਕੱਠਾ ਕਰਾਉਂਦੇ ਆ ਜੀ, ਜੋ ਵੀ ਆ ਉਹਨਾਂ ਦੇ ਫਿਰ ਘਰੋਂ ਵੀ ਇਹਨਾਂ ਦਾ ਇਹ ਵੀ ਜ਼ੋਰ ਹੁੰਦਾ ਕਿ ਤੁਸੀਂ ਆਪ ਦਾ ਜਿਹੜਾ ਪੁਲ ਤਾਂ ਤੋੜਨੀ ਤੋੜਨਾ, ਪੁਰਾਣੀ ਜਿਹੜੀ ਆਪਣੀ ਤੁਹਾਡੀ ਬਣਦੀ ਜਾਇਦਾਦ ਉਹ ਵੀ ਇੱਧਰ ਲੈ ਕੇ ਆਓ।
ਉਹਨੂੰ ਵੀ ਕਿਹਾ ਗਿਆ?
ਹਾਂ, ਕਹਿੰਦੇ ਰਹੇ।
ਕੀ ਕਹਿੰਦੇ ਸੀ ਇੱਦਾਂ?
ਬਸ ਵੀ ਤੁਸੀਂ ਜਦੋਂ ਇੱਧਰ ਇਨਕਲਾਬ ਨੂੰ ਤੁਸੀਂ ਸਮਰਪਿਤ ਹੋ ਗਏ,
ਮਤਲਬ ਇਹੀ ਹੈ ਵੀ ਪੁਰਾਣੀ ਜਿੰਨੀ ਵੀ ਤੈਨੂੰ ਜ਼ਮੀਨ ਆਉਂਦੀ ਹੈ ਯਾਰ, ਉਹ ਲੈ ਕੇ ਆ।
ਵੀ ਜਦੋਂ ਤੁਹਾਡਾ ਇਹਨਾਂ ਨੇ ਇਹੀ ਗੱਲ ਕਹਿਤੀ, ਇੱਕੋ ਡਾਇਲੋਗ ਚ ਮੁਕਾਤੀ ਗੱਲ ਕਿ ਜਦੋਂ ਤੁਸੀਂ ਇਨਕਲਾਬ ਕਰਨਾ ਤਾਂ ਪਰਿਵਾਰ ਤੁਹਾਡਾ ਸਭ ਤੋਂ ਵੱਡਾ ਵੈਰੀ ਆ, ਤੇ ਜਦੋਂ ਪਰਿਵਾਰ ਤੁਹਾਡਾ ਦੁਸ਼ਮਣ ਆ, ਜਮਾਤੀ ਸੰਘਰਸ਼ ਦੇ ਵਿੱਚ ਵੀ ਪਰਿਵਾਰ ਤੁਹਾਡਾ ਦੁਸ਼ਮਣ ਆ, ਤਾਂ ਉਹਨਾਂ ਦੀ ਜਾਇਦਾਦ ਮਤਲਬ ਕਿ ਉਹਨਾਂ ਦੀ ਨਹੀਂ ਹੈਗੀ, ਉਹ ਤੁਹਾਡੀ ਆ ਤੇ ਇਹ ਜਥੇਬੰਦੀ ਨੂੰ ਦੋ ਇਨਕਲਾਬ ਕਰਨ ਦੇ ਕੰਮ ਆਊ। ਇਹ
ਉੱਥੇ ਲੋਕਾਂ ਨੇ ਦਿੱਤੀ ਵੀ ਹੈ ਜ਼ਿਆਦਾ ਤੇ ਬਾਅਦ ਚ ਉਹਨਾਂ ਲੋਕਾਂ
ਦਿੰਦੇ ਆ। ਔਰ ਜਿਹੜਾ ਹੁਣ ਰਾਏਕੋਟ ਦਾ ਜਿਹੜਾ ਇਹਨਾਂ ਦੀ ਕੋਠੀ ਸੀ, ਉਹ ਵੀ ਕਿਸੇ ਪਾਰਟੀਕੂਲਰ ਵਿਅਕਤੀਗਤ ਹੀ ਸੀ, ਉਹ ਇਹਨਾਂ ਨੂੰ ਕੋਈ ਉਵੇਂ ਇਹਨਾਂ ਨੇ ਫੰਡ ਨਾਲ ਤਾਂ ਨਹੀਂ ਨਾ ਬਣਾਈ ਹੋਈ, ਉਹ ਕਿਸੇ ਬੰਦੇ ਨੇ ਦਿੱਤੀ ਸੀ ਇਹਨਾਂ ਨੂੰ ਆਪਦੀ ਨਿੱਜੀ ਕੋਠੀ।
ਠੀਕ।
ਹਾਂਜੀ
ਤੇ ਜਿਵੇਂ ਵਰੁਣ ਦੀ ਕਹਾਣੀ ਆ, ਵਰੁਣ ਤਾਂ ਬਹੁਤ ਗੱਲਾਂ ਕਰਦੇ ਆ ਵੀ ਯਾਰ ਮੈਂ ਜਦੋਂ ਛੱਡਿਆ ਮੇਰੇ ਤੇ ਪੂਰੇ ਸਾਈਬਰ ਅਟੈਕ ਹੁੰਦੇ ਆ, ਮੈਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਪੂਰੇ ਤਰ੍ਹਾਂ ਮੈਨੂੰ ਹਰ ਪਾਸੋਂ ਜਿਉਣਾ ਦੁੱਭਰ ਕੀਤਾ ਗਿਆ। ਤੁਹਾਡੇ ਨਾਲ ਵੀ ਇਹ?
ਹਾਂ, ਮਤਲਬ ਕਿ ਸਾਡੇ ਨਾਲ ਤਾਂ ਵੀ ਇਹੀ ਕੁਝ ਸਾਰਿਆਂ ਨਾਲ ਹੀ ਹੁੰਦਾ, ਮਤਲਬ ਕਿ ਕਿਸੇ ਨੂੰ ਫੋਨ ਕਰਕੇ ਧਮਕਾਉਣਾ ਤੇ ਜਾਂ ਮਤਲਬ ਕਿ ਹੋਰ ਤਰੀਕੇ ਨਾਲ, ਜਿਵੇਂ ਮੇਰੇ ਘਰੇ ਇਹੀ ਜਿਹੜਾ ਇਹ ਦਿਲਜੋਤ ਨਾਲ ਵਿਆਹਿਆ ਸੀ ਮੁੰਡਾ ਜਗਦੀਸ਼, ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਅਸੀਂ ਬੋਲ ਰਹੇ ਸੀਗੇ ਕਲਪਨਾ ਵਾਲੇ ਮਸਲੇ ਤੇ, ਉਦੋਂ ਇਹਨੇ ਸੁਖਵਿੰਦਰ ਨੇ ਮੇਰੇ ਘਰੇ ਵੀ ਭੇਜਿਆ ਇਹ ਬੰਦਾ। ਉਦੋਂ ਅਸੀਂ ਇਹਨੂੰ ਸਵਾਲ ਪੁੱਛੇ ਵੀ ਫਿਰ ਹੱਲੋ ਮਾਜਰੇ ਵਾਲੇ ਕੇਸ ਤੇ ਤੁਸੀਂ ਚੁੱਪ ਕਿਉਂ? ਚਲੋ ਕਲਪਨਾ ਵਾਲਾ ਮਸਲਾ ਅਸੀਂ ਮੰਨ ਲੈਂਦੇ ਹਾਂ ਵੀ ਝੂਠਾ ਹੋਊਗਾ, ਝੂਠੇ ਇਲਜ਼ਾਮ ਲਾਉਂਦੀ ਆ, ਉਹ ਤਾਂ ਹੋਇਆ ਨਾ, ਵਾਪਰ ਗਿਆ ਸਾਰੀ ਘਟਨਾ।
ਹੱਲੋ ਮਾਜਰੇ ਵਾਲਾ ਕੀ ਮਸਲਾ ਸੀ?
ਹੱਲੋ ਮਾਜਰਾ ਦੇਖੋ ਜੀ, ਇਹਨਾਂ ਦਾ ਇੱਕ ਚੰਡੀਗੜ੍ਹ ਦੇ ਨਾਲ ਇੱਕ ਪਿੰਡ ਆ ਹੱਲੋ ਮਾਜਰਾ ਨਾਂ ਦਾ, ਉੱਥੇ ਪ੍ਰਵਾਸੀ ਮਜ਼ਦੂਰ ਜ਼ਿਆਦਾਤਰ ਜਿਹੜੀ ਵਸੋਂ ਆ ਪ੍ਰਵਾਸੀ ਮਜ਼ਦੂਰਾਂ ਦੀ ਜਿਹੜੇ ਉੱਥੋਂ ਮੋਹਾਲੀ ਚੰਡੀਗੜ੍ਹ ਦੀ ਸਨਅਤਾਂ ਦੇ ਵਿੱਚ ਕੰਮ ਕਰਦੀ ਆ। ਉੱਥੇ ਇੱਕ ਆਪਣੀ ਲਾਇਬ੍ਰੇਰੀ ਚਲਾਉਂਦੇ ਆ ਉੱਥੇ, ਜਾਂ ਫਿਰ ਇਹ ਬੱਚਿਆਂ ਨੂੰ ਜਿਹੜੇ ਗਰੀਬ ਬੱਚੇ ਆ ਪ੍ਰਵਾਸੀਆਂ ਦੇ, ਉਹਨਾਂ ਨੂੰ ਟਿਊਸ਼ਨ ਵਗੈਰਾ ਦਿੰਦੇ ਆ ਇਹ ਫ੍ਰੀ ਦੇ ਵਿੱਚ। ਉੱਥੇ ਇਹਨਾਂ ਦਾ ਇੱਕ ਕੋਈ ਬੰਦਾ ਹੁੰਦਾ ਸੀ ਜੁਗੇਸ਼ ਨਾਂ ਦਾ, ਹਰਿਆਣੇ ਤੋਂ ਸੀ ਸ਼ਾਇਦ ਉਹ, ਤੇ ਉਹਨੇ ਦੋ ਨਾਬਾਲਗ ਬੱਚੀਆਂ ਨਾਲ, ਕੁੜੀਆਂ ਨਾਲ ਮਤਲਬ ਕਿ ਜਿਨਸੀ ਸ਼ੋਸ਼ਣ ਕੀਤਾ ਉਹਦਾ, ਤੇ ਇਹਨਾਂ ਨੇ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਕਰਨ ਦੀ ਬਜਾਏ ਉਹਨੂੰ ਕੁੱਟ ਕੇ ਭਜਾਉਣਾ ਬਿਹਤਰ ਸਮਝਿਆ। ਬਣਦਾ ਤਾਂ ਉਹਦੇ ਪੌਕਸੋ ਦਾ ਐਕਟ ਦੇ ਅਧੀਨ ਪਰਚਾ ਹੀ ਸੀਗਾ ਨਾ। ਮਤਲਬ ਕਿ ਜਦੋਂ ਤੁਸੀਂ ਕਿਸੇ ਸਮਾਜ ਦੇ ਵਿੱਚ ਰਹਿੰਦੇ ਹੋ, ਤੁਸੀਂ ਕਾਨੂੰਨ ਨੂੰ ਭਾਵੇਂ ਨਹੀਂ ਮੰਨਦੇ, ਜੋ ਕਾਨੂੰਨ ਜੇ ਸਹੀ ਸਜ਼ਾ ਦਿੰਦਾ ਉਹ ਤਾਂ ਦਬਾ ਲਓ ਤੁਸੀਂ, ਹਨਾ। ਇਹ ਵਿਆਹ ਨੂੰ ਕਹਿੰਦੇ ਇਸ ਤਾਂ ਜੀ ਰਜਿਸਟਰ ਨਹੀਂ ਕਰਾਉਂਦੇ, ਗੁਰਦੁਆਰੇ ਵਗੈਰਾ ਨੂੰ ਵੀ ਨਹੀਂ ਮੰਨਦੇ, ਚਲੋ ਉਹ ਇੱਕ ਵੱਖਰੀ ਗੱਲ ਆ, ਪਰ ਜਿਹੜੀ ਸਜ਼ਾ ਕਾਨੂੰਨ ਦਿੰਦਾ ਭਾਵੇਂ ਉਹ ਬੁਰਜੂਆ ਕਾਨੂੰਨ ਹੀ ਆ, ਉਹ ਤਾਂ ਦਬਾ ਲਓ ਨਾ ਫਿਰ ਅਗਲੇ ਤੋਂ, ਜਾਂ ਫਿਰ ਸਾਰਾ ਕੁਝ ਉੱਡੇ ਹੀ ਹੋਊਗਾ। ਇਹ ਤਾਂ ਤੁਸੀਂ ਹਲੇ ਇਨਕਲਾਬ ਹੋਇਆ ਨਹੀਂ, ਜਦੋਂ ਇਨਕਲਾਬ ਹੋਊ ਉਦੋਂ ਤੁਸੀਂ ਆਪਦਾ ਕਰ ਲਿਓ ਲਾਗੂ ਜਿਹੜਾ ਕੁਝ ਕਰਨਾ। ਜਿਹੜਾ ਕਾਨੂੰਨ ਬੁਰਜੂਆ ਕਾਨੂੰਨ ਵੀ ਕੁਝ ਚੰਗੀਆਂ ਚੀਜ਼ਾਂ ਦੇ ਰਿਹਾ ਉਹ ਤਾਂ ਲੈ ਲਓ ਨਾ, ਇਹ ਤਾਂ ਉਹਨੂੰ ਵੀ ਨਹੀਂ ਮੰਨਦੇ ਜੀ, ਪੌਕਸੋ ਦਾ ਵੀ ਨਹੀਂ ਕੁਝ ਕਰਾਇਆ।
ਫਿਰ ਜਦੋਂ ਤੁਹਾਨੂੰ ਉਹ ਹੱਲੋ ਮਾਜਰੇ ਵਾਲਾ ਦੱਸਿਆ, ਸਾਰਾ ਕੁਝ ਸਮਝਾਇਆ ਘਰੇ ਆ ਕੇ, ਤੁਸੀਂ ਕੀ ਸਵਾਲ ਕਰੇ?
ਉਹਦੇ ਵਿੱਚ ਇਹੀ ਸੀ ਨਾ, ਉਹ ਮੈਨੂੰ ਜਗਦੀਸ਼ ਕਹਿੰਦਾ ਜੀ, ਕਹਿੰਦਾ ਉਹ ਤਾਂ ਉਹ ਕੁੜੀਆਂ ਦੀ ਸਹਿਮਤੀ ਨਾਲ ਹੋਇਆ ਸਾਰਾ ਕੁਝ।
ਮੈਂ ਕਿਹਾ ਵੀ ਬੁਰਜੂਆ ਕਾਨੂੰਨ ਤਾਂ 18 ਸਾਲਾਂ ਦਾ ਬੰਦੇ ਨੂੰ ਅਡਲਟ ਮੰਨਦਾ, ਬਾਲਗ ਮੰਨਦਾ ਹਨਾ। ਫਿਰ ਬੁਰਜੂਆ ਕਾਨੂੰਨ ਵੀ ਤਾਂ 18 ਸਾਲਾਂ ਤੋਂ ਘੱਟ ਬੱਚੇ ਨਾਲ ਜੋ ਚਾਹੇ ਉਹਨੂੰ ਭਜਾ ਕੇ ਲੈ ਜੇ, ਚਾਹੇ ਉਹਦੇ ਨਾਲ ਜਿਨਸੀ ਸ਼ੋਸ਼ਣ ਕਰਦੇ, ਉਹ ਤਾਂ ਵਰਗਲਾਉਣਾ ਹੀ ਬਚਦਾ ਹੁੰਦਾ। ਇਹ ਤਾਂ ਕ੍ਰਾਈਮ ਆ। ਤੇ ਉਹ ਪੌਕਸੋ ਇਹਨਾਂ ਦੇ ਇਹ ਇਸੇ ਵਾਸਤੇ ਬਣਿਆ ਨਾ, ਪੌਕਸੋ 18 ਸਾਲਾਂ ਤੋਂ ਵੱਧ ਤਾਂ ਲੱਗਦਾ ਨਹੀਂ ਹੈਗਾ ਕਿਸੇ ਤੇ। ਉਹ ਕਹਿੰਦਾ ਜੀ ਨਹੀਂ, ਫਿਰ ਕਹਿੰਦਾ ਤੂੰ ਸੁਖਵਿੰਦਰ ਨਾਲ ਗੱਲ ਕਰ ਲਈ। ਉਸ ਤੋਂ ਬਾਅਦ ਤੁਸੀਂ ਦੇਖੋ ਇਹਨਾਂ ਦਾ ਨਵਜੋਤ ਨਾਂ ਦਾ ਮੁੰਡਾ ਜਿਹੜਾ ਪਟਿਆਲੇ ਦਾ ਗਾ, ਉਹਦੀ ਵਾਇਰਲ ਹੋਈ ਹੋਈ ਆ ਆਡੀਓ, ਦੇਖੋ ਉਹਦੇ ਵਿੱਚੋਂ ਮੰਨੀ ਜਾਂਦਾ, ਹਾਂ ਕਹਿੰਦਾ ਉਹ ਹੋਇਆ ਸੀ ਸਾਰਾ ਕੁਝ ਤੇ ਅਸੀਂ ਉਹਨੂੰ ਕੁੱਟਿਆ।
ਮੈਨੂੰ ਵੀ ਭੇਜੀ ਆ ਕਿਸੇ।
ਹਾਂ ਹਨਾ, ਤੁਸੀਂ ਦੇਖੀ ਆ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀ ਆ ਪੂਰੀ, ਉਹ ਪਿਛਲੇ ਸਾਲ ਵੀ ਹੋਈ ਸੀ ਉਹ। ਤੇ ਮੰਨ ਲੈ ਇੱਕ ਪਾਸੇ ਮੇਰੇ ਕੋਲ ਇਹ ਕਹਿੰਦਾ ਜਗਦੀਸ਼ ਵੀ ਉਹ ਸਹਿਮਤੀ ਨਾਲ ਹੋਇਆ, ਦੂਜੇ ਪਾਸੇ ਉਹ ਕਹਿੰਦਾ ਹੋਇਆ। ਮਤਲਬ ਇਸ ਤਰੀਕੇ ਨਾਲ ਮੈਨੂਪਲੇਟ ਕਰਦੇ ਆ ਇਹ ਇਕੱਲੇ ਇਕੱਲੇ ਬੰਦੇ ਨੂੰ ਜਾ ਕੇ।
ਜਿਹੜੀ ਗੱਲ ਤੁਸੀਂ ਸਮਝਾ ਰਹੇ ਹੋ ਵੀ ਉਹ ਸਹਿਮਤੀ ਨਾਲ ਦਾ ਜਿਹਦਾ ਰੌਲਾ ਹੈ, ਅਸਲ 'ਚ ਇਹੀ ਕੁਛ ਤਾਂ ਗਰੂਮਿੰਗ ਗੈਂਗ ਆ।
ਹਾਂ ਦੇਖੋ, ਉਹ ਤੁਹਾਨੂੰ ਪਤਾ ਹੀ ਹੈ ਨਾ ਸਾਰਾ ਕੁਝ, ਤੁਸੀਂ ਪੱਤਰਕਾਰ ਹੋ, ਜੋ ਜੋ ਚੱਲਦਾ ਹੈ ਨਾ ਵੈਸਟ ਦੇ ਵਿੱਚ ਚੱਲਦਾ ਜਾਂ ਆਪਣੇ ਵੀ ਚੱਲਦਾ ਸਾਰਾ ਕੁਝ। ਇੱਕ ਤਰੀਕੇ ਨਾਲ ਸੰਸਥਾਗਤ ਤਰੀਕੇ ਨਾਲ ਬੱਚਿਆਂ ਨੂੰ ਤਿਆਰ ਕਰਨਾ ਇੱਕ ਪਾਰਟੀਕੂਲਰ ਉਸ ਏਜ ਦੇ ਵਿੱਚ, ਜਦੋਂ ਬੰਦੇ ਦੀ ਕੋਈ ਆਪਣਾ ਫੈਸਲਾ ਲੈਣ ਦੀ ਕੋਈ ਓਡੀ ਸਮਝ ਸੋਝੀ ਨਹੀਂ ਹੁੰਦੀ ਹਨਾ, ਉਹਦੇ ਵਿੱਚੋਂ ਬੱਚਿਆਂ ਨੂੰ ਫਿਰ ਟਾਰਗੇਟ ਕੀਤਾ ਜਾਂਦਾ।
ਪਰ ਬਹੁਤ ਲੋਕ ਆ ਯਾਰ ਜਿਹੜੇ ਬਹੁਤ ਮੈਂ ਦੇਖਿਆ ਸੰਸਥਾ ਤੋਂ ਅੱਡ ਹੋ ਜਾਂਦੇ ਆ, ਤਕੜੇ ਬਹੁਤ ਆ, ਚੰਗੇ ਅਹੁਦਿਆਂ ਤੇ ਵੀ ਆ, ਫਿਰ ਵੀ ਜੁਰਤ ਕਿਉਂ ਨਹੀਂ ਪੈਂਦੀ ਬਹੁਤੇ ਲੋਕਾਂ ਦੀ, ਕਿਉਂ ਬੋਲਦੇ ਨਹੀਂ ਕੁਛ?
ਦੇਖੋ ਜਿਹੜਾ ਇਹਨਾਂ ਦੇ ਵਿੱਚ ਰਹਿ ਕੇ ਸਾਨੂੰ ਜਿੰਨਾ ਕੁ ਮੈਂ ਜਾਣਦਾ, ਉਹਦੇ ਵਿੱਚ ਇਹ ਆ ਵੀ ਇੱਕ ਤਾਂ ਇਹ ਐਂ ਹੁੰਦਾ ਵੀ ਬੰਦੇ ਦੀਆਂ ਕੁਝ ਘਾਟਾਂ ਕਮਜ਼ੋਰੀਆਂ ਤਾਂ ਹੁੰਦੀਆਂ। ਹੁਣ ਮੈਂ ਆ ਮਤਲਬ ਵੀ ਮੈਂ ਕੋਈ ਪਰਪੱਕ ਹੋਊਂਗਾ ਇਹ ਤਾਂ ਮੈਂ ਕਹਿੰਦਾ ਨਹੀਂ ਹੈ ਨਾ, ਹਿਊਮਨ ਬੀਇੰਗ ਆਪਣੇ ਕਿਸੇ ਦੀ ਕੋਈ ਨਾ ਕੋਈ ਕਮਜ਼ੋਰੀ ਜ਼ਰੂਰ ਹੁੰਦੀ ਹੈ। ਉਹਦੇ ਵਿੱਚੋਂ ਇਹ ਸੁਖਵਿੰਦਰ ਕੀ ਕਰਦਾ ਵੀ ਇਹ ਇਸ ਕਿਸਮ ਦਾ ਇਹ ਬਹੁਤ ਚਲਾਕ ਆ, ਉਹਦੇ ਵਿੱਚੋਂ ਇਹ ਬੰਦੇ ਤੋਂ ਪਹਿਲਾਂ ਹੀ ਕੁਛ ਨਾ ਕੁਛ ਮਤਲਬ ਕਿ ਆਪਦੀ ਆਤਮ ਆਲੋਚਨਾ ਆਪਾਂ ਕਹਿ ਦਈਏ ਵੀ ਉਹ ਲਿਖਾ ਕੇ ਰੱਖਦਾ ਇਹ ਵੀ ਮੈਂ ਇਹ ਗਲਤੀ ਕੀਤੀ ਹੈ ਤਾਂ ਮੈਂ ਮਤਲਬ ਕਿ ਅੱਗੇ ਤੋਂ ਇਹ ਨਹੀਂ ਕਰਾਂਗੇ ਇਸ ਤਰ੍ਹਾਂ ਦਾ। ਉਹ ਫਿਰ ਉਸ ਆਤਮ ਆਲੋਚਨਾ ਦਾ ਜਿਹੜਾ ਹੁੰਦਾ ਉਹਦੇ ਬਿਹਾਫ ਤੇ ਉਸ ਬੰਦੇ ਨੂੰ ਲਗਾਤਾਰ ਫਿਰ ਮਤਲਬ ਕਿ ਆਪਾਂ ਕਹਿ ਦਈਏ ਵੀ ਕੰਟਰੋਲ ਕਰਦਾ ਉਹ ਇੱਕ ਤਰੀਕੇ ਨਾਲ ਹਨਾ। ਫਿਰ ਉਹ ਬੰਦਾ ਉਹਨੂੰ ਐ ਹੁੰਦਾ ਵੀ ਯਾਰ ਜੇ ਉਹ ਉਹਨੂੰ ਕਹਿ ਦਿੰਦਾ ਫਿਰ ਇਹ ਵੀ ਜੇ ਤੂੰ ਬੋਲਿਆ ਤਾਂ ਫਿਰ ਆਹ ਤੇਰੇ ਬਾਹਰ ਆਊਗਾ ਚਿੱਠਾ ਸਾਰਾ। ਪਰ ਇਸ ਤਰੀਕੇ ਨਾਲ ਬੰਦੇ ਨੂੰ ਚੁੱਪ ਕਰਾਉਂਦਾ ਇਹ।
ਜਿਹੜੇ ਇਲਜ਼ਾਮ ਕਲਪਨਾ ਲਾਉਂਦੀ ਹੈ ਵੀ ਤੁਹਾਡੀਆਂ ਵੀਡੀਓ ਕੁੜੀਆਂ ਦੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਗੀਆਂ, ਉਹ ਧਮਕਾਇਆ ਜਾਂਦਾ ਉਹਨਾਂ ਤੇ।
ਹਾਂ ਮੰਨ ਲਓ ਉਹ ਕਲਪਨਾ ਦੱਸ ਸਕਦੀ ਵੀ ਉਹਦੇ ਨਾਲ ਬੰਦ ਕਮਰੇ 'ਚ ਕੀ ਕੀ ਹੋਇਆ ਹਨਾ, ਵੀ ਉਸ ਸਮੇਂ ਦੌਰਾਨ ਮੈਂ ਤਾਂ ਹੈ ਨਹੀਂ ਸੀਗਾ ਜੋ, ਪਰ ਕਲਪਨਾ ਕਹਿ ਰਹੀ ਹੈ ਉਹ ਸਾਰਾ ਕੁਝ ਤੇ ਉਹਦੇ ਨਾਲ ਬੀਤੇ ਹੀ ਹੋਣਾ। ਦੂਜੀ ਗੱਲ ਜਿਵੇਂ ਹੁਣ ਜਾਂ ਹੋਰ ਵੀ ਜਿਹੜੇ ਮਸਲੇ ਸਾਹਮਣੇ ਆ ਰਹੇ ਆ, ਜਿਵੇਂ ਵਰੁਣ ਦੇ ਤੇ ਉੱਤੇ ਸਾਈਬਰ ਅਟੈਕ ਹੋਇਆ ਹਨਾ, ਤੇ ਜਾਂ ਕਲਪਨਾ ਦਾ ਵੀ ਪਿੱਛਾ ਕੀਤਾ ਜਾਂਦਾ ਰਿਹਾ, ਉਹਦੇ ਸਬੂਤ ਵੀ ਵਰੁਣ ਕੋਲੇ ਹੈਗੇ ਆ ਸਾਰੇ। ਤੇ ਉਸ ਤਰੀਕੇ ਨਾਲ ਮਤਲਬ ਕਿ ਕਈ ਬੰਦੇ ਉਸ ਤਰੀਕੇ ਨਾਲ ਜਿਵੇਂ ਆਪਾਂ ਕਹਿੰਦੇ ਵੀ ਆਤਮ ਆਲੋਚਨਾ ਜਿਹੜੀ ਮੈਂ ਗੱਲ ਕਰਕੇ ਹਟਿਆ ਵੀ ਉਹ ਲਿਖਾ ਕੇ ਚੁੱਪ ਕਰਾਉਂਦੇ ਆ। ਕਈ ਬੰਦੇ ਇਸ ਕਰਕੇ ਵੀ ਚੁੱਪ ਕਰਦੇ ਜਾਂਦੇ ਆ ਵੀ ਚਲੋ ਮਨ ਦੀ ਸ਼ਾਂਤੀ ਵੱਡੀ ਹੁੰਦੀ ਹੈ ਵੀ ਚੱਲ ਇਹਨਾਂ ਨਾਲ ਕੀ ਆਪਾਂ ਪੰਗਾ ਲੈਣਾ, ਵੀ ਆਪਦੀ ਜ਼ਿੰਦਗੀ ਜਿਉਂ ਬਸ।
ਪਰ ਇੱਕ ਚੀਜ਼ ਹੁਣ ਬਹੁਤ ਪੈਟਰਨ ਸਾਹਮਣੇ ਆਇਆ ਕਿ ਉਹ ਦਿਲਜੋਤ ਨੂੰ ਵੀ ਕਹਿ ਰਹੀ ਹੈ ਜਥੇਬੰਦੀ ਵੀ ਇਹਦਾ ਤਾਂ ਸਾਡੇ ਨਾਲ ਸੰਬੰਧ ਕੋਈ ਨਹੀਂ ਸੀ। ਯੂਨੀਵਰਸਿਟੀ 'ਚ ਵੀ ਉਹਨਾਂ ਦੀ ਇੱਕ ਬੁਲਾਰੀ ਆ ਲੜਕੀ ਜਿਹੜੀ ਬਹੁਤ ਮਸ਼ਹੂਰ ਆ ਲੋਕਾਂ ਨੂੰ ਸਵਾਲ ਪੁੱਛਣ ਦੇ ਲਈ, ਉਹ ਪਹਿਲਾਂ ਤਾਂ ਸਵਾਲਾਂ ਤੋਂ ਭੱਜੀ ਗਈ ਤੇ ਹੁਣ ਉਹਨੇ ਵੀ ਕਹਿਤਾ ਵੀ ਇਹਦਾ ਤਾਂ ਕੋਈ ਸੰਬੰਧ ਹੀ ਨਹੀਂ ਸੀ।
ਦੇਖੋ ਵੀ ਇਹਨਾਂ ਲਈ ਤਾਂ ਇੱਕੋ ਹੀ ਸ਼ਬਦ ਵਧੀਆ ਹਨਾ ਵੀ ਇਹ ਸੁਖਵਿੰਦਰ ਦੇ ਚਾਬੀ ਵਾਲੇ ਬਾਂਦਰ ਨੇ ਸਾਰੇ ਇਹ, ਉਹ ਜਿਵੇਂ ਚਾਬੀ ਦੇਊਗਾ ਇਹ ਉਵੇਂ ਨੱਚਣਗੇ ਸਾਰੇ ਜਾਣੇ। ਵੀ ਹੁਣ ਦਿਲਜੋਤ ਦੀ ਮੌਤ ਤੋਂ 15 ਦਿਨਾਂ ਬਾਅਦ ਇਹਨਾਂ ਦਾ ਲੀਡਰ ਬਿਆਨ ਦਿੰਦਾ ਮੀਡੀਆ 'ਚ ਆ ਕੇ ਵੀ ਦਿਲਜੋਤ ਤਾਂ ਐਂ ਆ ਜੀ, ਉਹ ਤਾਂ ਸਾਡੀ ਬਹੁਤ ਚੰਗੀ ਐ ਸੀ ਤੇ ਸਾਡਾ ਕੋਈ, ਮੈਂ ਤਾਂ Karkhana Mazdoor Union ਦਾ ਉਹ ਆ ਜੀ, ਮੈਂ ਤਾਂ ਦਿਲਜੋਤ ਨੂੰ ਉਹਨੇ ਇਹ ਵੀ ਕਿਹਾ ਈਵਨ ਕਿ ਮੈਂ ਤਾਂ ਜਾਣਦਾ ਨਹੀਂ, ਕਚਹਿਰੀਆਂ 'ਚ ਹੀ ਮਿਲਦਾ ਸੀਗਾ ਹਨਾ। ਇਹ ਸ਼ਰੇਆਮ ਝੂਠ ਹੈ। ਇਹ ਸਾਡੇ ਕੋਲ ਹਜ਼ਾਰਾਂ ਹੀ ਮਤਲਬ ਕਿ ਸਬੂਤ ਆ ਜਿਹੜੇ ਅਸੀਂ ਦੇ ਸਕਦੇ ਹਾਂ ਤੇ ਦਿੱਤੇ ਵੀ ਆ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ ਅਸੀਂ ਪਾਏ ਆ, ਮੈਂ ਵਰੁਣ ਤੇ ਕਲਪਨਾ ਜਾਂ ਹੋਰ ਵੀ ਜਿੰਨੇ ਬੰਦੇ ਇਹਨਾਂ ਨਾਲ ਮਤਲਬ ਕਿ ਲੜ ਰਹੇ ਆ ਇਸ ਮਸਲੇ ਦੇ ਦਰਮਿਆਨ ਜਾਂ ਜਥੇਬੰਦੀਆਂ ਤੇ। ਉਹਦਾ ਹੁਣ ਝੂਠ ਦੇ ਦੇਖੋ ਮਰੇ ਮੁੱਕਰੇ ਤਾਂ ਕੋਈ ਦਾਰੂ ਹੈ ਨਹੀਂ, ਉਹਦਾ ਅਸੀਂ ਸਬੂਤ ਹੀ ਦੇ ਸਕਦੇ ਹਾਂ, ਉਹ ਦੇ ਚੁੱਕੇ। ਹੁਣ ਪ੍ਰਤੀਬੱਧ ਸਰਵ ਇਹਨਾਂ ਦਾ ਪੇਜ ਡਿਜ਼ਾਈਨ ਕਰਨ ਵਾਲਾ ਵੀ ਤਜਿੰਦਰ ਬੰਦਾ, ਲਲਕਾਰ ਦਾ ਨੂੰ ਡਿਜ਼ਾਈਨ ਕਰਨ ਵਾਲਾ ਵੀ ਤਜਿੰਦਰ ਹੈ, ਇੱਕੋ ਕਾਹਤੋਂ ਹੋ ਗਏ ਫਿਰ? ਫਿਰ ਇਹ ਕਹਿੰਦਾ ਵੀ ਲਲਕਾਰ ਦਾ PSU Lalkaar ਨਾਲ ਮੈਗਜ਼ੀਨ ਦਾ ਕੋਈ ਤਾਲੁਕਾਤ ਨਹੀਂ ਹੈਗਾ। ਗੁਰਪ੍ਰੀਤ ਲਲਕਾਰ ਹੈ ਜਿਹੜਾ ਸਾਬਕਾ ਆਗੂ ਇਹਨਾਂ ਦਾ, ਅੱਜ ਕੱਲ੍ਹ ਹੈਦਰਾਬਾਦ ਰਹਿੰਦਾ, ਉਹ ਉੱਥੇ ਨੌਕਰੀ ਕਰਦਾ। ਉਹ ਫਿਰ PSU Lalkaar ਦਾ ਮੈਂਬਰ, ਫਿਰ ਲਲਕਾਰ ਮੈਗਜ਼ੀਨ ਨੂੰ ਸੰਪਾਦਿਤ ਕਾਹਤੋਂ ਕਰਦਾ ਸੀ? ਜੇ ਕੋਈ ਸੰਪਰਕ ਹੀ ਨਹੀਂ ਤੁਹਾਡਾ ਉਹਨਾਂ ਨਾਲ, ਤੁਸੀਂ ਵੈਸੇ ਹੀ ਹਮਦਰਦੀ ਪੱਖੋਂ ਵੇਚਦੇ ਹੋ। ਫਿਰ ਦੂਜੀ ਗੱਲ ਇਹ ਵੀ ਹੈ ਨਾ ਵੀ ਫਿਰ ਕੱਲਾ ਇੰਨੇ ਸਾਲਾਂ 'ਚ ਤੁਸੀਂ ਹੋਰ ਇਹਨਾਂ ਦਾ ਸਾਰਾ ਪੈਟਰਨ ਦੇਖ ਲਓ, ਕਦੇ ਤਾਂ ਕੋਈ ਹੋਰ ਮੈਗਜ਼ੀਨ ਦੇ ਵਿੱਚ ਕੋਈ ਚੰਗੀ ਗੱਲ ਲਿਖੀ ਹੋਊਗਾ, ਸਾਰੇ ਦੇ ਸਾਰੇ ਮਾੜਾ ਉਹ, ਫਿਰ ਉਹ ਵੀ ਤਾਂ ਵੇਚੋ ਨਾ ਤੁਸੀਂ, ਕੱਲਾ ਲਲਕਾਰ ਹੀ ਕਾਹਤੋਂ ਵੇਚਦੇ? ਇਹ ਆ ਮਤਲਬ ਇਹ ਝੂਠ ਆ ਸਾਰਾ ਨਿਰ, ਕੋਈ ਇਹਦਾ ਕੋਈ ਆਧਾਰ ਨਹੀਂ ਹੈ। ਜਿਹੜੇ ਜਥੇਬੰਦੀਆਂ ਦੇ ਵਿੱਚ ਜਨਤਕ ਆਗੂ ਇਹਨਾਂ ਨੂੰ ਜਾਣਦੇ ਆ ਨਿੱਜੀ ਤੌਰ ਤੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਦਾ ਮੁੱਖ ਜਿਹੜਾ ਸਰਗਣਾ ਜਾਂ ਕੁਝ ਵੀ ਇਹਨਾਂ ਦਾ ਮੁੱਖ ਜਿਹੜੀ ਕੋਰ ਆ, ਉਹ ਪ੍ਰਤੀਬੱਧ ਦਾ ਮਾਲਕ ਸੁਖਵਿੰਦਰ ਆ।
ਦਿਲਜੋਤ ਦੇ ਮਸਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ?
ਦੇਖੋ, ਦਿਲਜੋਤ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ ਯੂਨੀਵਰਸਿਟੀ ਦੇ ਸਮੇਂ ਤੋਂ। ਦਿਲਜੋਤ ਇੱਕ ਭੋਲੀ ਭਾਲੀ ਕੁੜੀ ਸੀ ਜਿਹੜੀ ਇਹਨਾਂ ਨੇ, ਮੈਂ ਤਾਂ ਵਰਤੀ ਹੀ ਕਹੂੰਗਾ ਆਪਦੇ ਨਿੱਜੀ ਮੁਫਾਦਾਂ ਦੇ ਲਈ। ਜਿਵੇਂ ਹੁਣ ਇਹ ਜਗਦੀਸ਼ ਨਾਂ ਦਾ ਜਿਹੜਾ ਮੁੰਡਾ, ਇਹਦਾ ਮਤਲਬ ਕਿ 2024 ਦੇ ਵਿੱਚ ਜੂਨ ਜੁਲਾਈ ਦੇ ਵਿੱਚ ਆਪਣੇ ਪਹਿਲਾਂ ਵਾਲੇ ਵਿਆਹ ਤੋਂ ਮਤਲਬ ਕਿ ਇਹਦਾ ਕੋਈ ਤੋੜ ਵਿਛੋੜਾ ਹੁੰਦਾ ਤੇ ਇਹ ਨਵੰਬਰ 2024 ਮਤਲਬ ਜਾਂ ਦਸੰਬਰ ਹੋਊਗੀ, ਉਸ ਦਰਮਿਆਨ ਹੀ ਮਤਲਬ ਕਿ ਦਿਲਜੋਤ ਨਾਲ ਵਿਆਹ ਕਰ ਲੈਂਦਾ। ਤੁਸੀਂ ਇਹ ਦੇਖੋ ਵੀ ਹੁਣ ਆਪਣੇ ਘਰੇ ਕੋਈ ਕੁੱਤਾ ਬਿੱਲਾ ਹੀ ਮਰ ਜੇ, ਅਸੀਂ ਉਹਦਾ ਵੀ ਸਾਲ 6 ਮਹੀਨੇ ਸੋਗ ਮਨਾਈ ਜਾਂਦੇ ਰਹਿੰਦੇ ਆ, ਤੇ ਉਹ ਬੰਦੇ ਨੇ 3-4 ਮਹੀਨਿਆਂ ਦੇ ਵਿੱਚ ਵਿੱਚ ਦੂਜਾ ਵਿਆਹ ਕਰਾ ਲਿਆ। ਵੀ ਇੰਨੀ ਕੁ ਤਾਂ ਇਹਨਾਂ ਦੀ ਆਪਦੇ ਨਿੱਜੀ ਰਿਸ਼ਤਿਆਂ ਨੂੰ ਲੈ ਕੇ ਹਮਦਰਦੀ ਹੁੰਦੀ ਹੈ ਜਾਂ ਸੰਵੇਦਨਸ਼ੀਲਤਾ ਆ ਗਈ, ਜਾਂ ਇੰਨੀ ਕੁ ਇਹਨਾਂ ਦੀ ਔਰਤਾਂ ਪ੍ਰਤੀ ਸੰਵੇਦਨਸ਼ੀਲਤਾ ਵੀ ਇਸ ਤਰੀਕੇ ਦਾ। ਦਿਲਜੋਤ ਦਾ ਜਿਹੜਾ ਕੁੱਲ ਮਸਲਾ ਹੈਗਾ ਵੀ ਇਹ ਭੋਲੀ ਭਾਲੀ ਸੀ। ਚਲੋ ਇੱਕ ਦੇਖੋ, ਸਟੂਡੈਂਟ ਜਦੋਂ 12ਵੀਂ ਕਰਕੇ ਜਿਹੜਾ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਜਾਂਦਾ, ਉਹਦਾ ਜਥੇਬੰਦੀਆਂ ਦੇ ਨਾਲ, ਭਗਤ ਸਿੰਘ ਨਾਲ, ਸਰਾਭੇ ਵਰਗੇ ਨਾਲ ਜਾਂ ਸਾਰੇ ਇਨਕਲਾਬੀ ਬੰਦੇ ਨਾਲ ਇੱਕ ਵਿਚਾਰਧਾਰਾ ਨਾਲ ਵਾਹ ਵਾਸਤਾ ਪੈ ਜਾਂਦਾ। ਉਹਦੇ ਵਿੱਚ ਹੁਣ ਨਵੀਂ ਉਮਰ ਦੇ ਵਿੱਚ ਉਹ ਆਦਰਸ਼ਵਾਦੀ ਹੋ ਕੇ ਵਿਚਾਰੀ ਕੁੜੀ ਜਿਵੇਂ ਅਸੀਂ ਆਏ ਸੀ, ਉਹ ਵੀ ਇਹਨਾਂ ਦੇ ਚੰਗੁਲ 'ਚ ਫਸ ਗਈ। ਕੋਈ ਬੰਦਾ ਛੁੱਟ ਜਾਂਦਾ, ਕੋਈ ਮਾਨਸਿਕ ਤੌਰ ਤੇ ਤਿਆਰ ਹੋ ਜਾਂਦਾ, ਕੋਈ ਨਹੀਂ ਹੋ ਪਾਉਂਦਾ। ਮੇਰਾ ਇੰਨਾ ਕੁ ਅੰਦਾਜ਼ਾ ਜ਼ਰੂਰ ਸੀਗਾ ਵੀ ਇਹ 2 ਕੁ ਸਾਲ ਹੀ ਕੱਟੂ, ਜਿੰਨਾ ਕਿ ਇਹਨਾਂ ਦੇ ਅੰਦਰ ਘੁੱਟਣ ਵਾਲਾ ਮਾਹੌਲ ਆ, ਵੀ ਉਸ ਤੋਂ ਬਾਅਦ ਵਾਪਸ ਆ ਜੂ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਉਹ ਐਡਾ ਵੱਡਾ ਮਤਲਬ ਕਿ ਇਹਦੇ ਨਾਲ ਐਡਾ ਵੱਡਾ ਕਾਂਡ ਵਾਪਰ ਜੂਗਾ ਦਿਲਜੋਤ ਨਾਲ। ਇਹ ਤਾਂ ਬਹੁਤ ਦੁੱਖ।
ਅੱਛਾ, ਉਹ 'ਚ ਵੀ ਉਹ ਇਹੀ ਲਿਖਦੀ ਆ ਆਪਦੇ ਅੰਤਮ ਨੋਟ 'ਚ, ਜੇ ਉਹਨੇ ਲਿਖਿਆ, ਹਾਲਾਂਕਿ ਉਹ ਤੇ ਬਹੁਤ ਸਵਾਲ ਆ ਕਿ ਉਹਨੇ ਨਹੀਂ ਲਿਖਿਆ, ਵੀ ਇੱਥੇ ਮੈਂ ਬਹੁਤ ਖੁਸ਼ ਹਾਂ, ਹੋਰ ਪਾਸਿਓਂ ਦੁਖੀ ਹਾਂ।
ਦੇਖੋ, ਜੇ ਉਹ ਇੱਥੇ ਮਤਲਬ ਉੱਥੇ ਖੁਸ਼ ਹੁੰਦੀ ਤਾਂ ਇਹ ਵੀ ਤਾਂ ਸਵਾਲ ਆ ਨਾ ਵੀ ਉਹ ਖੁਦਕੁਸ਼ੀ ਕਾਹਤੋਂ ਕਰ ਗਈ ਫਿਰ? ਕੋਈ ਬੰਦਾ ਖੁਸ਼ ਹੋਣ ਦੇ ਬਾਵਜੂਦ ਵੀ ਖੁਦਕੁਸ਼ੀ ਕਰੀ ਜਾਂਦਾ ਇਹਦਾ।
ਜਿੱਥੇ ਉਹ ਹੋਵੇ, ਜੇ ਉਹ ਉੱਥੋਂ ਖੁਸ਼ ਹੈ, ਦੂਜੀ ਥਾਂ ਤੋਂ ਤਾਂ ਉਹ ਛੱਡ ਚੁੱਕਿਆ ਹੈਗਾ।
ਦੇਖੋ, ਮੈਂ ਵੀ ਉਸ ਪ੍ਰਕਿਰਿਆ ਚੋਂ ਗੁਜ਼ਰ ਕੇ ਉੱਧਰ ਗਿਆ ਸੀ, ਹਨਾ। ਇੱਕ ਪ੍ਰਕਿਰਿਆ ਹੁੰਦੀ ਹੈ ਜਦੋਂ ਤੁਸੀਂ ਹਾਂ ਹੁੰਨੇ ਹੋ, ਤੰਗ ਹੁੰਨੇ ਹੋ, ਜਦੋਂ ਪਰਿਵਾਰ ਨੂੰ ਤੋੜ ਵਿਛੋੜਾ ਕਰਨਾ ਪੈਂਦਾ। 20-25 ਸਾਲਾਂ ਦੀ ਜ਼ਿੰਦਗੀ ਜਿਉਂ ਕੇ ਇੱਕ ਪਰਿਵਾਰ ਨਾਲ ਤੁਹਾਡੀ ਸਾਂਝ ਹੁੰਦੀ ਆ, ਚਾਹੇ ਉਹ ਬੁਰਜੂਆ ਕਿੰਨਾ ਵੀ ਬੁਰਜੂਆ ਕਿਉਂ ਨਾ ਹੋਵੇ ਪਰਿਵਾਰ, ਪਰ ਉਹਨੂੰ ਤੋੜਨਾ ਵੀ ਬਹੁਤ ਔਖਾ ਹੁੰਦਾ। ਪਰ ਹੁਣ ਜਿਵੇਂ ਇਹ ਕਹੀ ਜਾਂਦਾ ਵੀ ਉਹ ਤਾਂ ਬਹੁਤ ਖੁਸ਼ ਸੀਗੀ, ਪਰਿਵਾਰ ਨਾਲੋਂ ਦੁਖੀ ਸੀ। ਜੇ ਪਰਿਵਾਰ ਨਾਲੋਂ ਦੁਖੀ ਸੀ, ਫਿਰ 5 ਵਜੇ ਉਹਦੀ ਮਾਂ ਨਾਲ ਵੀਡੀਓ ਕਾਲ ਕਾਹਤੋਂ ਕਰ ਰਹੀ ਸੀ ਫਿਰ ਉਹ? ਦੇਖੋ, ਉਹ ਸਾਰੇ ਸਬੂਤ ਉਹਦੀ ਮਾਤਾ ਨੇ, ਦਿਲਜੋਤ ਦੀ ਨੇ ਉਹ ਪਬਲਿਕ ਕਰ ਦਿੱਤੇ ਆ, ਤੁਹਾਨੂੰ ਵੀ ਦਿੱਤੇ ਹੋਣੇ ਮੀਡੀਆ ਨੂੰ, ਹਨਾ। ਤੇ ਫਿਰ ਮਤਲਬ ਕਿ ਇਹ ਕਹਿੰਦੇ ਉਹਦੀ ਰਵਿੰਦਰ ਦਾ ਜਿਹੜੀ ਉਹ ਕੁੜੀ ਜਦੋਂ ਪਹਿਲੇ ਦਿਨ ਉਹਦੀ ਮੌਤ ਹੋਈ ਆ, ਥਾਣੇ ਦੇ ਵਿੱਚ ਜਿਹੜਾ ਬਿਆਨ ਦਿੱਤਾ ਉਹਨੇ ਆਪਦੀ ਜਥੇਬੰਦੀ ਦਾ ਨਾਂ ਲੈਤੇ ਬਿਨਾਂ ਬਚਾਅ ਕਰਦੇ ਹੋਏ ਉਹਨਾਂ ਨੇ ਸਾਰੇ ਦਾ ਸਾਰਾ ਭਾਂਡਾ ਇਹਦੀ ਮਾਂ ਸਿਰ ਭੰਨਤਾ ਦਿਲਜੋਤ ਦੀ ਦੇ ਮਗਰ ਵੀ ਉਹ ਤਾਂ ਤੰਗ ਕਰਦੇ ਸੀਗੇ ਜੀ, ਕੋਈ ਪਤਾ ਲੈਣ ਨਹੀਂ ਆਏ। ਉਹ ਸਾਰਾ ਕੁਝ ਕਲੀਅਰ ਹੋ ਚੁੱਕਿਆ। ਦੇਖ, ਉਹ ਉਹਦੇ ਕੋਲੇ ਗੂਗਲ ਪੇ ਦੀਆਂ ਸਾਰੀਆਂ ਸਕਰੀਨਸ਼ਾਟ ਆ, ਹਨਾ। ਲਾਸਟ ਮੇਰਾ ਖਿਆਲ ਉਹਨੇ 2 ਦਸੰਬਰ ਜਾਂ 4 ਦਸੰਬਰ ਨੂੰ ਉਹਨੂੰ ਪੈਸੇ ਭੇਜੇ ਹੋਏ ਆ 2025 ਦੀ ਨੂੰ, ਤੇ ਮਤਲਬ ਕਿ 4 ਦਸੰਬਰ 4 ਜਨਵਰੀ ਨੂੰ ਉਹਦੀ ਮੌਤ ਹੋ ਜਾਂਦੀ ਆ। ਇਹ ਇੱਕ ਮਹੀਨੇ ਦੇ ਵਿੱਚ ਵਿੱਚ ਇਹੋ ਜਿਹਾ ਕੀ ਵਾਪਰ ਗਿਆ ਜਿਹੜੀ ਮਤਲਬ ਕਿ ਦਿਲਜੋਤ ਆਪਦੇ ਮਾਂ ਪਿਓ ਤੋਂ ਤੰਗ ਹੋ ਕੇ ਖੁਦਕੁਸ਼ੀ ਕਰ ਗਈ? ਇਹ ਤਾਂ ਸੋਚਣ ਵਾਲੀ ਗੱਲ ਆ ਨਾ। ਇਸੇ ਵਜ੍ਹਾ ਕਰਕੇ ਕੁਐਸਚਨ ਮਾਰਕ ਲੱਗਦਾ ਦਿਲਜੋਤ ਦੀ ਮੌਤ ਤੇ ਕਿ ਮੌਤ ਆ ਜਾਂ ਕਤਲ ਆ, ਕੀ ਹੈ ਇਹ? ਮਤਲਬ ਕਿ ਇਹਨੂੰ ਇਨਵੈਸਟੀਗੇਸ਼ਨ ਕਰਨਾ ਚਾਹੀਦਾ ਪੁਲਿਸ ਨੂੰ। ਅਸੀਂ ਤਾਂ ਇਹੀ ਕਹਿੰਦੇ, ਇਸੇ ਲਈ ਅੱਜ ਇੱਥੇ ਆਏ ਹਾਂ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ।
ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।